ਸਵਾਗਤ ਆ ਬਾਈ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਬਲੌਗ ਹੈਗਾ ਬਾਈ ਆਪਣੇ ਹਰਪ੍ਰੀਤ ਵੀਰ ਦਾ। ਹਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ ਬੁਲਾ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਤੇ ਹਰਪ੍ਰੀਤ ਬਾਈ, ਅੱਜ ਆਪਾਂ ਕੀ ਕਰਨਾ ਵੀਰੇ?
ਹਾਂਜੀ ਬਾਈ ਜੀ, ਆਪਣੇ ਕੋਲ ਇੱਕ ਇਕਵੰਜਾ ਪੰਜ ਆਇਆ ਫੋਰ ਵੀਲ ਟਰੈਕਟਰ।
ਇਕਵੰਜਾ ਪੰਜ ਹੈ ਜੀ, ਫੋਰ ਵੀਲ ਟਰੈਕਟਰ John Deere ਹਨਾ, John Deere.
ਹਾਂਜੀ, ਉਹਦੀ ਸ਼ੋ ਹਾਂ John Deere.
ਤੇ ਉਹ ਬਾਈ ਬਾਈ ਉਹਨਾਂ ਦਾ ਬੱਸ ਦੇ ਵਿੱਚ ਲੱਗ ਗਿਆ ਸੀਗਾ, ਥੋੜੀ ਖਰਾਬੀ ਜੀ ਹੋ ਗਈ ਸੀ ਸ਼ੋਅ 'ਚ ਹਨਾ, ਉਹ ਚੇਂਜ ਕਰਨੀ ਆ ਅੱਜ।
ਹਾਂ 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 ਹਾਂ, ਸ਼ੋ ਚੇਂਜ ਕਰਨੀ ਆਪਾਂ ਨੇ। ਹਾਂ
ਤੇ ਅਸੀਂ ਚੱਲੇ ਆ ਇੱਧਰ ਬਾਈ ਉਹਨਾਂ ਵਾਲੀ ਵਰਕਸ਼ਾਪ ਦੇ ਵਿੱਚ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਟਰੈਕਟਰ ਆਇਆ ਬਾਈ ਜੀ।
ਹਾਂ
ਲਓ ਜੀ, ਆਹ ਆ ਜੀ ਇਕਵੰਜਾ ਜ਼ੀਰੋ ਪੰਜ John Deere.
ਬਾਈ ਜੀ, ਸਾਨੂੰ ਜੌਂਡੀਅਰ ਵਾਲਿਆਂ ਨੇ ਐਲਈਡੀ ਗਿਫਟ ਕਰੀ ਹੈ।
ਤੇ ਬੱਸ ਨਾਲ ਥੋੜਾ ਜਿਹਾ ਖਹਿ ਕੇ ਬੱਸ ਨਾਲ ਇਹਦੀ ਸ਼ੋਅ ਖਰਾਬ ਹੋ ਗਈ ਸੀ, ਤੇ ਇਹਦੀ ਸ਼ੋਅ ਲੱਗੇ ਅੱਜ ਬਦਲਣ
ਹਾਂਜੀ, ਹਾਂ, ਟਰੈਕਟਰ ਸਾਰੇ ਬਾਹਰ ਕੱਢਦੇ ਬਾਈ।
ਤੇ ਕਰਦੇ ਆ ਚੇਂਜ। ਲਓ ਜੀ, ਲੱਗਿਆ ਇਹਦੀ ਚੇਂਜ ਕਰਨ ਸ਼ੋਅ। ਲਓ ਬਾਈ, ਖੋਲ ਲਿਆ ਟਰੈਕਟਰ ਬਾਈਆਂ ਨੇ, ਨੰਗਾ ਜਿਹਾ ਕਰਤਾ ਹਰਪ੍ਰੀਤ ਨੇ। ਹਰਪ੍ਰੀਤ, ਹੁਣ ਬਾਈ ਇਹ ਕਿਹੜਾ ਕਿ ਸਾਰੀ ਚੇਂਜ ਕਰਨੀ ਹੈ ਕੋ ਪਾਰਟ ਖੋਲ ਕੇ?
ਆਪਣੇ ਆ ਬਾਈ ਪੱਲੇ ਆਹੀ ਰਹਿਣ ਦੇਣੇ ਆ।
ਪੱਲੇ ਹੀ ਰਹਿਣ ਦੇ ਨੇ,
ਹਾਂ, ਆਹ ਪੀਸ ਚੇਂਜ ਕਰਨੇ ਥੱਲੇ।
ਥੱਲੇ ਵਾਲੀ ਚੀਜ਼ ਕੱਲੀ ਚੇਂਜ ਕਰ ਦੇਣੀ ਆ। ਐਲਕੀ ਨਟ ਖੋਲ ਕੇ ਹਨਾ, ਐਲਕੀ ਨਟ ਖੋਲ ਕੇ, ਠੀਕ ਆ।
ਐਲ ਕੀ ਲੈਂਡ ਕੋਲ ਮਾੜਾ ਇਹਨੂੰ ਵੀ ਵਿਚਾਰ ਨਹੀਂ ਥੋੜਾ ਜਿਹਾ ਇਹ ਵੀ ਲੋਡ ਪੈ ਜਾਂਦੀ ਹੈ।
ਹਾਂ ਹਾਂ, ਕੋਈ ਗੱਲ ਨਹੀਂ। ਫੇਸ ਨਾ ਲਈ ਖੋਲ ਲਿਆ ਸ਼ੋਅ ਤਾਂ ਖੋਲ ਲਈ ਜੀ, ਆ ਰੱਖਤੀ ਸਾਈਡ ਤੇ ਸ਼ੋਅ ਖੋਲ ਕੇ। ਤੇ ਬਾਕੀ ਹੁਣ ਆ ਦੇਖੋ, ਆ ਵੀ ਨਵੀਂ ਸ਼ੋਅ ਪਾਉਣ ਲੱਗੇ, ਜੈਕ ਜੁੱਕ ਲਾਉਣ ਲੱਗੇ ਆ, ਫੇਰ ਇਹਦੇ ਤੇ ਆਹ ਕਸਾਂਗੇ। ਤੇ ਪੁਰਾਣੀ ਸ਼ੋਅ ਇੱਧਰ ਖੋਲ ਕੇ ਰੱਖਤੀ ਆ, ਦੇਖੋ ਸਾਈਡ ਤੇ ਜੀ, ਤੇੜ ਜੀ ਆ ਗਈ ਸੀ ਇਹਨੂੰ ਵੱਜ ਕੇ। ਤੇ ਬਾਕੀ ਉਹ ਰਬੜ ਰਬੜ ਸਾਰੀ ਹੁਣ ਉਹਦੇ ਉੱਤੇ ਨਵੀਂ ਲਿਆ ਕੇ ਕਰਾਂਗੇ, ਉਹਨੂੰ ਪੂਰੀ ਗੂੰਦ ਗੂੰਦ ਲਾ ਕੇ ਕਸਾਂਗੇ। ਤੇ ਬਾਕੀ ਇੱਧਰ ਹਰਪ੍ਰੀਤ ਬਾਈ, ਇੱਧਰ ਕੀ ਕਰਨ ਲੱਗਿਆ ਹੈ?
ਇੱਧਰ ਬਾਈ ਇਹ ਇਹਦੇ 'ਚ ਥੋੜਾ ਜਿਹਾ ਬਲ ਪੈ ਗਿਆ ਬਸ ਇਹ ਵੱਜਣੇ ਨਾਲ, ਇਹ ਬਲ ਪੈ ਗਿਆ ਇਹ ਹੁਣ ਦੇਖੋ ਦੇਖਦੇ ਖੋਲ ਕੇ ਪੱਤੀ ਜੇ ਸਿੱਧੀ ਹੁੰਦੀ ਵਿੱਚ।
ਅੱਛਾ ਅੱਛਾ, ਬਲ ਪੈ ਗਿਆ। ਅੱਛਾ ਅੱਛਾ, ਇਹ ਚ ਵੀ ਥੋੜਾ ਜਿਹਾ ਬਲ ਪੈ ਗਿਆ ਹੈ ਬੱਸ 'ਚ ਵੱਜਣ ਕਾਰਨ।
ਹਾਂਜੀ ਹਾਂਜੀ, ਹਾਂ,
ਉਹ ਇਹ ਤਾਂ ਹੋ ਜਾਣਾ ਸੈੱਟ ਹੈ ਨਾ ਮਾੜਾ ਜਿਹਾ, ਬਸ ਠੀਕ ਆ।
ਹੋ ਜਾਣਾ ਹੋ ਜਾਣਾ, ਮਾੜਾ ਹੀ ਬੜਾ ਇੰਨਾ ਹੈ ਨਹੀਂ ਬਹੁਤਾ।
ਬਾਕੀ ਬਾਈ ਆਲੂ ਆਲੂ ਨੂੰ ਬਹੁਤ ਕਾਮਯਾਬ ਆ ਹਨਾ।
ਹਾਂਜੀ ਹਾਂਜੀ, ਆਲੂ ਚਾਲੀ ਆ।
ਇਹ ਚਾਲੀ ਹਾਰਸ ਪਾਵਰ ਦਾ ਟਰੈਕਟਰ ਆ, ਇਕਵੰਜਾ ਜ਼ੀਰੋ ਪੰਜ ਫੋਰ ਵੀਲ ਟਰੈਕਟਰ ਆ ਬਾਈ। ਆਲੂ ਵਾਲੇ ਪਲਾਂਟਰਾਂ ਨੂੰ ਬਹੁਤ ਕਾਮਯਾਬ ਆ ਬਾਈ ਟਰੈਕਟਰ ਇਹ। ਸਾਡਾ ਗ੍ਰੈਮੇ ਦਾ ਪਲਾਂਟਰ ਚੱਲਦਾ ਬਾਈ, ਤੇ ਬਹੁਤ ਵਧੀਆ ਪਲਾਂਟਰ ਚਲਾ ਰਿਹਾ ਇਹ। ਹੁਣ ਕਿੱਧਰ ਖੋਲਾਂਗੇ? ਆਹ ਨਟ ਖੋਲਣ ਲੱਗੇ ਆ।
ਹਾਂਜੀ, ਫਿਰ ਆਪਾਂ ਇਹਦਾ ਮੂੰਹ ਦੇਖਾਂਗੇ ਵੀ ਕਿਆ ਚੱਕਰ ਆ।
ਹੂੰ ਅੱਛਾ, ਅੰਦਰੋਂ ਦੇਖਣਾ ਹੈ ਨਾ ਵੀ ਕੀ ਚੱਕਰ ਆ ਹਨਾ।
ਹੂੰ, ਹਾਂਜੀ ਹਾਂਜੀ।
ਨਾਲ ਮਾੜਾ ਜਿਹਾ ਛੱਡ ਲੈਣਾ ਦਾ ਜੀ ਪ੍ਰੋਗਰਾਮ ਹੈ।
ਹੁਣ ਵੀ ਤਾਰਾਂ ਖੋਲਦੀਆਂ ਨੇ ਮੂਹਰੇ ਤੇ।
ਅੱਛਾ, ਤਾਰਾਂ ਖੋ ਹਾਂ ਸੱਚ, ਤਾਰਾਂ ਖੁੱਲ ਗਈਆਂ, ਸਿਸਟਮ ਖੋਲਤਾ ਹਨਾ।
ਹਾਂਜੀ,
ਦੇਖਣ ਨੂੰ ਇਹ ਛੋਟਾ ਜਿਹਾ ਲੱਗਦਾ ਟਰੈਕਟਰ, ਜ਼ੋਰ ਬਹੁਤ ਮਾਰਦਾ।
ਟਰੈਕਟਰ ਜ਼ੋਰ ਬਹੁਤ ਮਾਰਦਾ ਬਾਈ।
ਏ ਆਰ ਬੀ ਤਿੰਨ ਗੇਅਰਾਂ ਚ ਆ?
ਹਾਂਜੀ,
ਠੀਕ ਆ,
high low reverse.
High low reverse ਹੈ ਆ, ਪਹਿਲਾ ਦੂਆ ਚੌਥਾ ਗੇਅਰ।
ਹੂੰ,
ਅੱਛਾ, ਬੈਕ ਇਹਦਾ ਉਧਰ ਗੇਅਰਾਂ 'ਚ ਦੇਤਾ ਹਨਾ, ਬੈਕ ਪਾ ਕੇ ਇੱਧਰੋਂ ਤੀਆ ਚੌਥਾ ਜਿਹੜਾ ਮਰਜ਼ੀ ਪਾ ਦੋ, ਭੱਜੂਗਾ।
ਹਾਂਜੀ ਹਾਂਜੀ, ਹਾਂ ਬੈਗ ਇੱਧਰ ਆ, ਜਿਹੜਾ ਮਰਜੀ ਚਾਰਾਂ ਚ ਬੈਗ ਆ,
ਸ਼ਟਲ ਗੇਅਰ ਵਾਲਾ ਹੀ ਕੰਮ ਹੋ ਗਿਆ।
ਸ਼ਟਲ ਗੇਅਰ ਵਾਲੀ ਕੰਮ ਆ।
ਹਾਂ, ਸ਼ਟਲ ਗੇਅਰ ਵਾਲਾ ਹੀ ਕੰਮ ਹੋ ਗਿਆ।